MLA ਦਾ ਮੁੰਡਾ ਡੰਡ ਬੈਠਕਾਂ ਮਾਰ ਕੇ ਗਿਆ ਸੀ ਤੜਕੇ ਹੱਥ ਨੇ, ਰਾਤ ਨਾ ਰਾਤ ਵੀ ਬੜਕਾਂ ਮਾਰਦਾ ਸੀ, ਹਰਾ ਕੇ ਨਹੀਂ ਹਰਾ ਕੇ ਧਰਾਇਆ।
MLA ਦਾ ਮੁੰਡਾ ਬੜਕਾਂ ਮਾਰਦਾ,
ਰਾਤ ਨੂੰ ਵੀ ਗੇਟ ਖੋਲਣ ਨੂੰ ਪੈਂਦਾ ਸੀ।
ਕੀ ਕਹਿੰਦੇ ਜਿੱਤਾਂਗੇ?
ਜਿਹਨੇ ਹਾਂ ਜਿੱਤਾਂਗੇ, ਧੱਕਾ ਕਰਾਂਗੇ।
ਫਿਰ ਹਰਾਤਾ MLA ਆਪ।
ਜਮਾ ਹਰਾਤਾ, ਖੁੰਝੇ ਲਾਤਾ।
ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਆੜੂ, ਅੱਜ ਖਿਲਾਰਤਾ ਭੁੱਚੋ ਵਿੱਚ ਝਾੜੂ।
ਇਹ ਤਾਂ ਕਹਿੰਦੇ ਸੀ ਜਿੱਤੂਗਾ ਹੀ ਝਾੜੂ।
ਨਹੀਂ ਨਹੀਂ, ਕੁਝ ਨਹੀਂ ਜੀ, ਡਾਇਨਾਸੌਰ ਵੀ ਵਾਪਸ ਆ ਗਏ, ਅਕਾਲੀ ਵੀ ਵਾਪਸ ਆ ਗਏ।
ਹੁਣ ਤਾਂ ਨਹੀਂ ਆਉਂਦੇ ਕਿ ਆਉਣਗੇ
ਉਹ ਭੁੱਚੋ ਮੰਡੀ 'ਚ ਨਹੀਂ ਵੜਨੇ, ਹੁਣ ਨਹੀਂ ਆਉਂਦੇ।
ਝਾੜੂ ਵਾਲੇ? ਹੁਣ ਨਹੀਂ ਆਉਂਦੇ ਫਿਰ
27 ਤੂੰ ਚ ਭੱਜ ਗਏ, ਉਹ ਤਾਂ ਭੱਜ ਗਏ।
ਆਵਾਂਗੇ ਫਿਰ ਸਰਕਾਰ।
ਤੇ ਚੱਕ ਰਾਮ ਸਿੰਘ ਦੇ ਵਿੱਚ ਅਕਾਲੀ ਦਾ ਉਹਦਾ ਆਪਣਾ ਝਾੜੂ ਦਾ ਬੂਥ ਹੀ ਲੱਗਿਆ ਜੀ।
ਹਾਂ,
MLA ਸਾਹਿਬ ਸ਼ਰਮਿੰਦਾ ਹੋ ਕੇ ਮੁੜ ਗਏ ਸਾਡੇ ਪਿੰਡ ਦੇ ਵਿੱਚੋਂ ਜੀ।
ਹਾਂਜੀ ਬਾਈ ਜੀ, ਜਿਵੇਂ ਕਰਵਾ ਚੌਥ ਤੇ ਸਾਰੀਆਂ ਇਸਤਰੀਆਂ ਉਹਦੇ ਪਤੀ ਦੀ ਅਰਦਾਸ ਕਰਦੀਆਂ, ਅਸੀਂ ਵੀ ਸੁਖਬੀਰ ਦੀ ਅਰਦਾਸ ਕਰਦੇ ਹਾਂ ਵੀ 2027 ਚ ਸਾਡੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਜਮਾਂ ਪੱਕੀ ਆ। ਬੋਲੋ ਸੋਨਿਹਾ।
ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਆੜੂ, ਅੱਜ ਖਿਲਾਰਤਾ ਭੁੱਚੋ ਵਿੱਚ ਝਾੜੂ।
ਇਹ ਤਾਂ ਕਹਿੰਦੇ ਸੀ ਜਿੱਤੂਗਾ ਹੀ ਝਾੜੂ।
ਨਹੀਂ ਨਹੀਂ, ਕੁਝ ਨਹੀਂ ਜੀ, ਡਾਇਨਾਸੌਰ ਵੀ ਵਾਪਸ ਆ ਗਏ, ਅਕਾਲੀ ਵੀ ਵਾਪਸ ਆ ਗਏ।
MLA ਦਾ ਮੁੰਡਾ ਡੰਡ ਬੈਠਕਾਂ ਮਾਰ ਕੇ ਗਿਆ ਸੀ ਤੜਕੇ ਹੱਥ ਨੇ, ਰਾਤ ਨਾ ਰਾਤ ਵੀ ਬੜਕਾਂ ਮਾਰਦਾ ਸੀ, ਹਰਾ ਕੇ ਨਹੀਂ ਹਰਾ ਕੇ ਧਰਾਇਆ।
MLA ਦਾ ਮੁੰਡਾ ਬੜਕਾਂ ਮਾਰਦਾ,
ਰਾਤ ਨੂੰ ਵੀ ਗੇਟ ਖੋਲਣ ਨੂੰ ਪੈਂਦਾ ਸੀ।
ਕੀ ਕਹਿੰਦੇ ਜਿੱਤਾਂਗੇ?
ਜਿਹਨੇ ਹਾਂ ਜਿੱਤਾਂਗੇ, ਧੱਕਾ ਕਰਾਂਗੇ।
ਫਿਰ ਹਰਾਤਾ MLA ਆਪ।
ਜਮਾ ਹਰਾਤਾ, ਖੁੰਝੇ ਲਾਤਾ।
ਹੁਣ ਤਾਂ ਨਹੀਂ ਆਉਂਦੇ ਕਿ ਆਉਣਗੇ
ਉਹ ਭੁੱਚੋ ਮੰਡੀ 'ਚ ਨਹੀਂ ਵੜਨੇ, ਹੁਣ ਨਹੀਂ ਆਉਂਦੇ।
ਝਾੜੂ ਵਾਲੇ? ਹੁਣ ਨਹੀਂ ਆਉਂਦੇ ਫਿਰ
27 ਤੂੰ ਚ ਭੱਜ ਗਏ, ਉਹ ਤਾਂ ਭੱਜ ਗਏ।
ਆਵਾਂਗੇ ਫਿਰ ਸਰਕਾਰ।
ਤੇ ਚੱਕ ਰਾਮ ਸਿੰਘ ਦੇ ਵਿੱਚ ਅਕਾਲੀ ਦਾ ਉਹਦਾ ਆਪਣਾ ਝਾੜੂ ਦਾ ਬੂਥ ਹੀ ਲੱਗਿਆ ਜੀ।
ਹਾਂ।
MLA ਸਾਹਿਬ ਸ਼ਰਮਿੰਦਾ ਹੋ ਕੇ ਮੁੜ ਗਏ ਸਾਡੇ ਪਿੰਡ ਦੇ ਵਿੱਚੋਂ ਜੀ। ਹਾਂਜੀ ਹਾਂਜੀ, ਨਹੀਂ ਲੱਗਿਆ ਜੀ।